ਬਲਾਕ mukerian ਅਧੀਨ ਪੈਂਦੇ ਮਾਨਸਰ ਤੋਂ ਹਾਜੀਪੁਰ ਰੋਡ ਦੇ ਉੱਤੇ ਪਿੰਡ ਝਨੌਰ ਵਿਖੇ deputy commissioner hoshiarpur ਦੇ ਹੁਕਮਾਂ ਨੂੰ ਟਿੱਚ ਜਾਣਦਿਆਂ ਇੱਕ ਵਿਅਕਤੀ ਵੱਲੋਂ ਆਪਣੀ ਕਣਕ ਦੀ ਨਾੜ ਨੂੰ ਅੱਗ ਲਗਾ ਕੇ ਆਉਣ ਜਾਣ ਵਾਲੇ ਵਾਹਨਾਂ ਲਈ ਖੜ੍ਹੀ ਕਰ ਰਿਹਾ ਏ ਵੱਡੀ ਮੁਸੀਬਤ। ਇਹਨਾਂ ਵੱਲੋਂ ਰੋਡ ਦੇ ਕਿਨਾਰੇ ਤੇ ਕਣਕ ਦੀ ਨਾੜ ਨੂੰ ਲਾਈ ਅੱਗ ਮੌਤ ਨੂੰ ਸੱਦਾ ਦੇ ਰਹੀ ਏ। ਨਾੜ ਦਾ ਧੂੰਆਂ ਇੰਨਾ ਜ਼ਹਿਰੀਲਾ ਸੀ ਕਿ ਆਉਂਦੇ ਜਾਂਦੇ ਲੋਕਾਂ ਨੂੰ ਸਾਹ ਲੈਣਾ ਵੀ ਔਖਾ ਸੀ, ਜਦਕਿ ਸਰਕਾਰ ਨੇ ਨਾੜ ਨੂੰ ਅੱਗ ਲਗਾਉਣ ਦੀ ਸਖਤ ਮਨਾਹੀ ਕੀਤੀ ਹੋਈ ਹੈ ਅਤੇ deputy commissioner hoshiarpur ਵੱਲੋਂ ਵੀ ਨਾੜ ਨੂੰ ਅੱਗ ਲਗਾਉਣ ਤੇ ਤੁਰੰਤ ਕਾਰਵਾਈ ਦਾ ਐਲਾਨ ਕੀਤਾ ਹੋਇਆ ਹੈ, ਪਰ ਫਿਰ ਵੀ ਕਈ ਲੋਕ ਦੇ ਰਹੇ ਨੇ ਜਾਣਬੁੱਝ ਕੇ ਮੌਤ ਨੂੰ ਸੱਦਾ।